ਆਲ ਰਾਊਂਡਰ ਮਿਸਤਰੀ, ਤੈਨੂੰ ਕੱਲ੍ਹ ਦਾ ਫੋਨ ਕਰਿਆ ਹੋਇਆ ਸਾਲਿਆ। ਕੂਲਰ ਲੈ ਕੇ ਆਉਣਾ ਜਾ ਕੇ ਮੈਂ ਤਾਂ ਇੱਕ ਯਾਰ।
ਤੇ ਟਾਈਮ ਲਗਵਾਵਾਂਗੇ। ਚੱਲ ਇੱਥੇ ਕੀ ਕਰਦਾ?
ਹਾਂ, ਮੈਂ ਕੂਲਰ ਲੈਣ ਚੱਲਿਆ।
ਮੇਰੇ ਸਾਲਾ ਤੂੰ ਪਾ ਰੱਖਿਆ, ਇਹਦੇ ਕੋਲ ਗੱਡੀ ਨਹੀਂ। ਮੈਨੂੰ ਕਈਆਂ ਨੇ ਫੋਨ ਕਰਨਾ, ਕਹਿੰਦਾ।
ਹਟ ਜਾ ਤੂੰ ਬਾਂਦਰਾ ਜਿਹਾ। ਨਾ ਯਾਰ, ਹਟ ਜਾ ਤੂੰ। ਨਾਲੇ ਜੂੜਾ ਨਹੀਂ ਕਰਾਇਆ ਤੂੰ ਅੱਜ, ਚੁੰਡੀ ਜੀ ਕਰੀ ਫਿਰਦਾ ਹੈ। ਆ ਕਰੋ ਜੀ ਚੈੱਕ ਗੱਡੀ ਦਾ ਹਾਲ। ਪਿੱਛੇ ਪਤਾ ਨਹੀਂ ਕਿਹਨੇ ਲਿਖਤਾ ਮੰਨੋ ਸਿਮਰਨ। ਇਹ ਜਵਾਕਾਂ ਦੇ ਕੰਮ ਹੋਣਗੇ। ਹਾਲ ਦੇਖੋ, ਕਰੋ ਚੈੱਕ ਕਾਰ ਨੂੰ। ਪਤਾ ਨਹੀਂ ਕਿੰਨੇ ਚਿਰ ਦੀ ਵਿਚਾਰੀ ਐਂ ਖੜ੍ਹੀ ਹੈ, ਮਿੱਟੀ ਦੀ ਮਾਰੀ ਹੋਈ। ਅਤੇ ਜਾਨਾ ਹੁਣ ਧਵਾ ਕੇ ਲਿਆਉਣਾ ਯਾਰ ਇਹਨੂੰ। ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡੇ ਸਾਰਿਆਂ ਦਾ ਦੇ ਬਲੌਗ 'ਚ। ਆਸ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਕੁਛ ਵਧੀਆ ਕਰਦੇ ਪਏ ਹੋਵੋਗੇ। ਅੱਜ ਦਾ ਬਲੌਗ ਆਪਣਾ ਸ਼ਾਮ ਨੂੰ ਸਟਾਰਟ ਹੋਇਆ ਅਤੇ ਮੈਂ ਜਾਣਾ ਸੀ ਹਿਸਾਰ ਕੰਮ, ਅਤੇ ਆਈ ਟਵੰਟੀ ਬ੍ਰਦਰ ਲੈ ਕੇ ਗਿਆ ਹੋਇਆ। ਇਹ ਗੱਡੀ ਕਿੰਨੇ ਦਿਨ ਹੋ ਗਏ ਚਲਾਈ ਨਹੀਂ ਸੀਗੀ, ਉਹ ਮਿੱਟੀ ਦੀ ਮਾਰੀ ਪਈ ਹੈ। ਮੈਂ ਪਹਿਲਾਂ ਇਹਨੂੰ ਵਾਸ਼ ਕਰਾ ਕੇ ਲਿਆਈਏ, ਫਿਰ ਜਾਵਾਂਗੇ ਹਿਸਾਰ। ਅਤੇ ਹਜੇ ਮੈਂ ਦੋ ਘੰਟਿਆਂ ਨੂੰ ਜਾਣਾ, ਸੱਤ ਕੁ ਵਜੇ ਜਾਣਾ ਹੈਗਾ ਅਤੇ ਕੰਮ ਸੀਗਾ, ਜਵਾਕਾਂ ਨੂੰ ਲੈਣ ਜਾਣਾ ਸੀਗਾ ਅਤੇ ਉਹ ਉੱਧਰੋਂ ਛੱਡਣ ਆਉਂਦੇ ਪਏ ਆ, ਕਹਿੰਦੇ ਚੱਲ ਹਿਸਾਰ ਤੱਕ ਆ ਜਾ। ਮੈਂ ਚੱਲ ਮੈਂ ਆ ਜਾਂਦਾ, ਫਿਰ ਲੈ ਜਾਂਦਾ। ਅਤੇ ਫਿਰ ਇਸ ਕਰਕੇ ਹੁਣ ਚੱਲਿਆ ਸੀ ਮੈਂ। ਤਾਂ ਪਹਿਲਾਂ ਗੱਡੀ ਵਾਸ਼ ਕਰਾਈ ਯਾਰ, ਬਹੁਤ ਜ਼ਿਆਦਾ ਹਾਲਤ ਖਰਾਬ ਹੋਈ, ਅੰਦਰੋਂ ਵੀ ਮਿੱਟੀ ਦੀ ਭਰੀ ਪਈ ਹੈ। ਮਤਲਬ ਦੋ ਕੁ ਮਹੀਨੇ, ਡੇਢ ਦੋ ਮਹੀਨੇ ਹੋ ਗਏ ਸੈਲਫ ਵੀ ਨਹੀਂ ਮਾਰ ਕੇ ਦੇਖੀ ਗੱਡੀ ਦੀ। ਚਲੋ ਫਿਰ ਇੱਕ ਗੱਡੀ ਧਵਾ ਲਈਏ, ਉੱਥੇ ਮਿਲਦੇ ਹਾਂ, ਫਿਰ ਦੇਖਦੇ ਹਾਂ ਜਿਵੇਂ ਬਣਿਆ ਮਾਹੌਲ, ਉਸ ਹਿਸਾਬ ਨਾਲ ਬਣਾਵਾਂਗੇ ਸਿਸਟਮ, ਮਿਲਦੇ ਹਾਂ। ਆਹ ਅੰਦਰੋਂ ਵੀ ਕਰੋ ਚੈੱਕ, ਮਿੱਟੀ ਦੀ ਮਾਰੀ ਪਈ ਹੈ। ਪਹਿਲਾਂ ਵਿਚਾਰੀ ਨੂੰ ਸੈਲਫ ਵੀ ਮਾਰ ਕੇ ਦੇਖੀਏ ਵੀ ਕਿੰਨੇ ਚਿਰ ਦੀ ਸਟਾਰਟ ਹੋ ਜਾਊਗੀ। ਪਰ ਇਹਦੀ ਬੈਟਰੀ ਨਵੀਂ ਪਵਾਈ ਸੀਗੀ, ਸਟਾਰਟ ਤਾਂ ਹੋਈ ਜਾਣੀ ਆ। ਲੋ ਜੀ, ਵਾਹਿਗੁਰੂ ਦਾ ਨਾਮ ਲਓ ਤੇ ਕਰੋ ਸਟਾਰਟ। ਤੇ ਹੁਣ ਪੰਜ ਸੱਤ ਮਿੰਟ ਨਾ, ਪੰਜ ਸੱਤ ਮਿੰਟ ਇਹਨੂੰ ਗਰਮ ਹੋ ਲੈਣ ਦਿੰਦੇ ਮਾੜੀ ਜੀ। ਬਾਕੀ ਗਰਮੀ ਤਾਂ ਹੁਣ ਹੋਈ ਪਈ ਆ, ਪਰ ਫਿਰ ਵੀ ਸਟਾਰਟ ਦੋ ਚਾਰ ਮਿੰਟ, ਪੰਜ ਮਿੰਟ ਖੜ੍ਹੀ ਕਰਨੀ ਬਹੁਤ ਜ਼ਰੂਰੀ ਹੈ। ਇੰਜਣ ਸੈੱਟ ਰਹਿੰਦਾ ਇਹਦੇ ਨਾਲ। ਅਤੇ ਚਲੋ ਫਿਰ ਮਿਲਦੇ ਹਾਂ ਫਿਰ ਹੁਣੇ। ਇੱਕ ਗੱਡੀ ਬਾਹਰ ਕੱਢੀਏ, ਫਿਰ ਸਰਵਿਸ ਸਟੇਸ਼ਨ 'ਤੇ ਜਾਂਦੇ, ਧਵਾ ਕੇ ਫਿਰ ਨਿਕਲ ਜਾਂਗੇ ਹਿਸਾਰ ਵੱਲ ਨੂੰ। ਫਿਰ ਰਸਤੇ 'ਚ ਮਿਲਾਂਗੇ ਤੁਹਾਨੂੰ। ਮਿੰਟੋ ਮਿੰਟ ਮਿਸਤਰੀ ਸਾਹਿਬ ਪਹੁੰਚੇ ਨੇ, ਆਲ ਰਾਊਂਡਰ ਮਿਸਤਰੀ।
ਠੀਕ ਹੈ।
ਆ ਬਟਨ ਜਿਹਾ ਵੀ ਮਸਾਂ ਹੀ ਕੰਮ ਕਰਦਾ।
ਠੀਕ।
ਪਿਆਰ ਨਾਲ ਦੱਬ ਬੇਟਾ, ਪਿਆਰ ਨਾਲ, ਧੱਕਾ ਨਹੀਂ।
ਠੀਕ ਹੈ।
ਹਾਂ, ਚੱਲ ਪਿਆ ਹੁਣ। ਆ ਪੱਖਾ ਨਹੀਂ ਚੱਲਦਾ, ਕੰਪਰੈਸ਼ਰ ਤਾਂ ਔਨ ਹੋ ਜਾਊਗਾ।
ਠੀਕ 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 ਠੀਕ।
ਆਲ ਰਾਊਂਡਰ ਮਿਸਤਰੀ, ਤੈਨੂੰ ਕੱਲ੍ਹ ਦਾ ਫੋਨ ਕਰਿਆ ਹੋਇਆ ਸਾਲਿਆ। ਕੂਲਰ ਲੈ ਕੇ ਆਉਣਾ ਜਾ ਕੇ ਮੈਂ ਤਾਂ ਇੱਕ ਯਾਰ।
ਓਏ ਟਾਈਮ ਲਗਵਾਵਾਂਗੇ। ਚੱਲਦਾ ਇੱਥੇ ਕੀ ਕਰਦਾ?
ਹਾਂ, ਮੈਂ ਕੂਲਰ ਲੈਣ ਚੱਲਿਆ।
ਮੇਰੇ ਸਾਲਾ ਤੂੰ ਪਾ ਰੱਖਿਆ, ਇਹਦੇ ਕੋਲ ਗੱਡੀ ਨਹੀਂ। ਮੈਨੂੰ ਕਈਆਂ ਨੇ ਫੋਨ ਕਰਨਾ, ਕਹਿੰਦਾ ਸਾਲਾ ਕੀ ਹੋ ਗਿਆ ਤੂੰ ਐਂ ਦਾ ਤੂੰ ਗੱਡੀ- ਕੀ ਪਾ ਰੱਖਿਆ?
ਕੀ ਕੀ ਫਰਕ ਹੈ?
ਇਹ ਗੱਡੀ ਤਿੰਨ ਵਾਰੀ ਆ ਗਿਆ, ਇਹਦੇ ਕੋਲ ਪਤਾ ਨਹੀਂ ਆ ਗਿਆ। ਪ੍ਰਾਹੁਣਾ ਵੀ ਕਹਿੰਦਾ ਕਹਿੰਦਾ ਭੈਣ ਚ ਪ੍ਰਮੋਟ ਕਰਨ ਦੀ ਥਾਂ ਤੇ ਸਾਲੇ ਥੱਲੇ ਲਾਈ ਜਾਂਦੇ।
ਨਾ। ਓਏ ਤੇਰਾ ਥੋੜ੍ਹੀ ਲਿਆ ਸੀ ਨਾਮ ਮੈਂ ਵੀਰੇ, ਮੈਂ ਤਾਂ ਗਿਆ ਹੁੰਦਾ ਗਿਆ ਸੀ, ਮੈਂ ਉਹ ਪਾਇਆ ਸੀ, ਮੈਂ ਤਾਂ ਮੈਂ ਇੱਕ ਏਸੀ ਵਾਲੇ ਮਿਸਤਰੀ ਨੇ ਕੀਤਾ ਫਰੋਡ, ਇਹ ਗਿਆ ਮੈਂ ਤਾਂ ਤੇਰਾ ਨਾਂ ਤਾਂ ਲਿਆ ਹੀ ਨਹੀਂ ਵੀਰੇ।
ਹਾਂ, ਉਹ ਪਤਾ ਨਹੀਂ ਪ੍ਰਾਹੁਣਾ ਕਹਿੰਦਾ ਇਹ ਮੈਂ ਫਰੋਡ ਫਰੋਡ ਸਮਝ।
ਹਾਂਜੀ, ਕਾਕੇ School ਦੀਆਂ Books ਲੈ ਕੇ ਆਏ ਆ। ਵਿੱਚੇ Books ਨੇ ਇਹਦੇ ਨੌ ਤੇ ਆ ਨੋਟਬੁੱਕਾਂ ਨੇਗੀਆਂ। ਗਏ ਸੀਗੇ ਅੱਜ, ਮੈਂ ਚੱਲ ਲੈ ਆਈਏ, ਕੱਲ੍ਹ ਤੋਂ School ਜਾਣ ਲੱਗ ਜੂਗਾ ਨਰਸਰੀ 'ਚ। ਆਪਣੇ ਇੱਥੇ ਨਵਾਂ School ਖੁੱਲ੍ਹਿਆ, ਆਪਣੇ ਜਾਣ ਪਛਾਣ ਦੇ ਬੰਦਿਆਂ ਦਾ ਹੀ ਹੈਗਾ, ਉੱਥੇ ਹੀ ਲਾਤਾ ਇੱਕ ਵਾਰੀ। ਅਲਪਾਈਨ 'ਚ ਅਜੇ ਲਾਇਆ ਨਹੀਂ, ਛੋਟਾ ਯਾਰ, ਉੱਥੇ ਸਵੇਰੇ ਉੱਠ ਕੇ ਜਾਣਾ ਕਰਨਾ ਆਉਣਾ, ਅਜੇ ਇੰਨੇ ਇੰਨਾ ਮੈਨੇਜ ਨਹੀਂ ਹੋਣਾ ਤੋਂ। ਇੱਕ ਦੋ ਸਾਲ ਇੱਥੇ ਲਾ ਕੇ ਫਿਰ ਅਲਪਾਈਨ 'ਚ ਵੱਡੇ ਜਵਾਕਾਂ ਨਾਲ ਉੱਥੇ ਹੀ ਲਾ ਦਾਂਗੇ। ਇੱਕ ਵਾਰੀ ਚੱਲ ਮੈਂ ਕਿਹਾ ਚੱਲ ਇੱਕ ਵਾਰੀ ਇੱਥੇ ਹੀ ਲਾ ਦਈਏ। Books ਲੈ ਆਏ ਸੀ ਜਾ ਕੇ, ਹੁਣ ਲੈ ਕੇ ਆਇਆ ਸੀਗਾ। ਹੁਣ ਰੋਟੀ ਖਾਈ ਜਾਂਦਾ, ਮਿਲਾਉਣਾ ਫਿਰ ਉਹਦੇ ਨਾਲ ਤੁਹਾਨੂੰ। ਖੁਸ਼ ਹੋ ਗਿਆ ਇੱਕ ਵਾਰੀ ਤਾਂ, ਜਦੋਂ ਜਾਊਗਾ ਉਦੋਂ ਪਤਾ ਲੱਗੂਗਾ। ਚੱਲ ਚਲਾ, ਹਾਂ ਓਏ ਚੱਲ ਚੱਲ ਚੱਲ। ਅਗਲਾ ਚੇਤਕ ਪੀ ਬੀ ਜ਼ੀਰੋ ਚਾਰ, ਇਹਨੂੰ ਵੀ ਰੰਗ ਕਰਾਉਣਾ ਯਾਰ, ਲਿਜਾਨਾ ਇੱਕ ਦੋ ਦਿਨਾਂ ਨੂੰ ਇਹਨੂੰ ਵੀ, ਇਹਦਾ ਰੰਗ ਕਰਾ ਕੇ ਆਉਣਾ ਇਹਦਾ ਵੀ। ਹਟ ਜਾ ਤੂੰ ਬਾਂਦਰਾ ਜਿਹਾ। ਨਾ ਯਾਰ, ਹਟ ਜਾ ਤੂੰ। ਨਾਲੇ ਜੂੜਾ ਨਹੀਂ ਕਰਾਇਆ ਤੂੰ ਅੱਜ, ਚੁੰਡੀ ਜੀ ਕਰੀ ਫਿਰਦਾ ਹੈ। ਐ ਕੀ ਜੂੜਾ ਨਹੀਂ ਕਰਿਆ ਅੱਜ?
ਹਟ ਜਾ ਓਏ, ਬਾਂਦਰ ਆ ਤੂੰ, ਬਾਂਦਰ। ਤੂੰ ਪੂਸੀਆਂ ਦੇ ਬਾਂਦਰਾਂ ਵਾਂਗੂ ਮਾਰਦਾ।